ਉਸ ਮੁਕਾਮ ਨੂੰ ਹਾਸਲ ਕਰਨ ਦੇ ਲਈ ਪੂਰੇ ਯਤਨਸ਼ੀਲ ਨੇ। ਇਸੇ ਤਰ੍ਹਾਂ ਦਾ ਇੱਕ ਅੰਦਾਜ਼ ਜਿਹੜਾ ਉਹ ਸਾਡਾ ਨੌਜਵਾਨ ਹੈ ਜੀ ਨਿੱਝਰ। ਨਿੱਝਰ ਦਾ ਸ਼ੋਅ ਜਿਹੜਾ ਇੱਥੇ ਆਕਲੈਂਡ ਦੇ ਵਿੱਚ ਇੱਕੋ ਇੱਕ ਸ਼ੋਅ ਮੁਨੱਕਦ ਕੀਤਾ ਜਾਣਾ। ਬੀਤੀ ਰਾਤ ਉਸ ਦਾ ਇੱਕ ਬੜਾ ਸ਼ਾਨਦਾਰ ਪ੍ਰਭਾਵਸ਼ਾਲੀ ਪੋਸਟਰ ਰਿਲੀਜ਼ ਸਮਾਰੋਹ ਹੋਇਆ ਤੇ ਉਸ ਤੋਂ ਬਾਅਦ ਸਾਡੇ ਚੰਗੇ ਭਾਗ ਨੇ ਕਿ ਸਾਡੇ ਸਾਰੇ ਮਿੱਤਰ ਜਿਹੜੇ ਕਿ ਦੂਰ ਦਰਾਡੇ ਇਲਾਕਿਆਂ ਤੋਂ ਪਹੁੰਚੇ ਸਨ, ਉਹਨਾਂ ਨੇ ਅੱਜ ਆਕਲੈਂਡ ਦੇ ਵਿੱਚ ਰਹਿਣ ਦਾ ਫੈਸਲਾ ਲਿਆ ਤੇ ਜਿਸ ਦੀ ਬਦੌਲਤ ਇਹ ਸੰਭਵ ਹੋ ਸਕਿਆ ਕਿ ਅਸੀਂ ਉਹਨਾਂ ਦੇ ਨਾਲ ਅੱਜ ਦੀ ਗੱਲਬਾਤ ਜਿਹੜੀ ਹੈ ਉਹਨੂੰ ਆਪਣੇ ਪਿਆਰਿਆਂ ਤੱਕ ਲੈ ਕੇ ਹਾਜ਼ਰ ਹਾਂ। ਜਿਹੜੇ ਇਲਾਕੇ ਤੋਂ ਇਹ ਨੌਜਵਾਨ ਆਏ ਨੇ ਉੱਥੇ ਗਿਆਰਾਂ ਸੌ ਸੱਤ ਏ ਐਮ ਦੇ ਉੱਤੇ ਅਸੀਂ ਤੁਹਾਨੂੰ ਮੁਖਾਤਬ ਹਾਂ ਤੇ ਨਾਲ ਨਾਲ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਲਾਈਵ ਤੇ ਸਾਡੇ YouTube channel ਉੱਤੇ ਵੀ ਇਸ ਨੂੰ ਲਾਈਵ ਦੇਖਿਆ ਜਾ ਰਿਹਾ ਹੈ। ਬਹੁਤ ਸਾਰੇ ਸੱਜਣ ਨੇ ਜਿਹੜੇ ਇਹਨਾਂ ਦੇ ਨਾਲ ਸਹਿਯੋਗ ਕਰ ਰਹੇ ਨੇ, ਲੇਕਿਨ ਇਸ ਵਕਤ ਸਕਰੀਨ ਦੇ ਉੱਤੇ ਇਹ ਤਿੰਨੇ ਮਿੱਤਰ ਪਿਆਰੇ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਮੇਰੇ ਬਹੁਤ ਪਿਆਰੇ ਮਿੱਤਰ ਅਮਨਦੀਪ ਸਿੰਘ ਅਤੇ ਨਾਲ ਨਾਲ ਨਵੇਂ ਪੂਰ ਦੇ ਮੁੰਡਿਆਂ 'ਚ ਬਹੁਤ ਹੁਨਰਮੰਦ ਗਾਇਕ ਜਸ਼ਨ ਬਰਾੜ ਅਤੇ ਇਸ ਖੇਤਰ ਦੇ ਵਿੱਚ ਨਵੀਆਂ ਪੈੜਾਂ ਪਾਉਣ ਵਾਲੇ ਨਿੱਕਾ ਵੀਰ ਪਾਲ ਜਿਹੜਾ ਉਹ ਮੌਜੂਦ ਨੇ। ਤੁਹਾਨੂੰ ਤਿੰਨਾਂ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਹੁਤ ਚੰਗਾ ਲੱਗਾ ਜੀ ਤੁਸੀਂ ਕੱਲ੍ਹ ਰਾਤ ਸਾਡੇ ਸ਼ਹਿਰ ਦੇ ਵਿੱਚ ਹੀ ਰਹਿਣ ਦਾ ਫੈਸਲਾ ਕੀਤਾ ਤੇ ਅੱਜ ਸਵੇਰੇ ਸਮੇਂ ਸਿਰ ਤੁਸੀਂ ਪਹੁੰਚ ਗਏ। ਪਹਿਲਾਂ ਤਾਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, thank you ਬਾਈ, ਤੁਹਾਡਾ thank you ਜੀ।
ਜੀ।
ਤੁਸੀਂ ਤੁਸੀਂ ਸਾਡੇ ਨੂੰ ਇਸ ਲਾਇਕ ਸਮਝਿਆ ਵੀ ਅਸੀਂ ਇੱਥੇ ਬੈਠੀਏ। ਵੈਰੀ thank you ਬਾਈ।
ਨਹੀਂ, ਐਸੀ ਗੱਲ ਨਹੀਂ, ਐਸੀ ਗੱਲ ਨਹੀਂ, ਆਪਾਂ ਸਾਰੇ ਭਰਾ ਆ।
ਹਾਂਜੀ
ਅੱਛਾ, ਮੈਨੂੰ ਇਹ ਦੱਸੋ ਵੀ ਸਿੰਗਰ ਤਾਂ ਸੁੱਖ ਨਾਲ ਬਹੁਤ ਨੇ, ਨਵੇਂ ਵੀ ਪੁਰਾਣੇ ਵੀ, ਅਹ ਇਸ ਸਿੰਗਰ ਨੂੰ ਇੱਥੇ ਸਾਰੇ ਆਪਣੇ ਮਿੱਤਰਾਂ ਦੇ ਰੂਬਰੂ ਕਰਨ ਦਾ ਜਿਹੜਾ ਯੋਜਨਾ ਕਿਸ ਤਰ੍ਹਾਂ ਬਣੀ ਤੇ ਨਵੇਂ ਸਾਲ ਦੇ ਮੌਕੇ ਕਹਿੰਦੇ ਫਿਰ ਰੌਣਕਾਂ ਲਾਉਣੀਆਂ ਪੂਰੀਆਂ?
ਹਾਂਜੀ ਬਾਈ। ਹਾਂਜੀ ਭਾਈ, ਜਿੱਦਾਂ ਅਸੀਂ ਨਿੱਝਰ ਨੂੰ ਨਾ ਪਰਸਨਲੀ ਪਹਿਲਾਂ ਤੋਂ ਹੀ, ਜਦੋਂ ਬਾਈ ਦਾ ਗਾਣਾ ਆਇਆ ਸੀਗਾ ਵੀ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਬੈਲੀ, ਤੇ ਉਦੋਂ ਤੋਂ ਕਲੋਜ਼ਲੀ ਵਾਚ ਕਰਦੇ ਵੀ ਇਹਨਾਂ ਦੇ ਪਰਸਨਲੀ ਸਾਨੂੰ ਗਾਣੇ ਪਸੰਦ ਸੀਗੇ।
ਹੂੰ ਹੂੰ ਅੱਛਾ। ਅੱਛਾ ਜੀ।
ਤੇ ਇਹ ਨਹੀਂ ਸੀਗਾ ਵੀ ਅਸੀਂ ਸ਼ੋਅ ਕਰਾਉਣਾ, ਇੱਦਾਂ ਹੀ ਸਾਨੂੰ ਪਤਾ ਲੱਗਾ ਵੀ ਭਾਈ ਆ ਰਿਹਾ ਆਪਣਾ ਆਸਟ੍ਰੇਲੀਆ ਆ ਰਹੇ ਆ ਤੇ ਫਿਰ ਨਿਊਜ਼ੀਲੈਂਡ ਵੀ ਆ ਸਕਦੇ ਆ, ਤੇ ਉਹਨਾਂ ਨਾਲ ਗੱਲਬਾਤ ਹੋਈ ਤੇ ਹਾਂਜੀ, ਕੈਲੀਫੋਰਨੀਆ ਤੋਂ ਭਾਜੀ, ਉੱਥੋਂ ਦਾ ਬੋਰਨ ਹੈ ਭਾਜੀ।
ਅੱਛਾ ਜੀ। ਬਹੁਤ ਹੂੰ ਹੂੰ ਸੋ ਇਹ ਮੁੰਡਾ ਕੈਲੀਫੋਰਨੀਆ ਤੋਂ, ਰਾਈਟ? ਠੀਕ ਹੈ, ਉੱਥੋਂ ਦਾ ਹੀ ਬੋਰਨ ਆ? ਆਲ ਗੁੱਡ।
ਤੇ ਮੁੜ ਕੇ ਫਿਰ ਇੱਦਾਂ ਸਬੱਬ ਬਣਿਆ, ਅਸੀਂ ਤਾਂ ਸਮਾਂ ਕਲੱਬ ਵੀ ਬਾਅਦ ਚ ਖੋਲ੍ਹਿਆ ਆ, ਸ਼ੋਅ ਪਹਿਲਾਂ ਬੁੱਕ ਕਰਾ ਲਿਆ ਸੀਗਾ।
ਠੀਕ ਹੈ,
ਤੇ ਹੁਣ ਆਪਣੇ ਸਾਰੇ ਜਿੱਦਾਂ ਹੁਣ ਮਤਲਬ ਆਪਾਂ ਨਹੀਂ ਸਪੋਰਟ ਫੁੱਲ ਕਰ ਰਹੇ ਆ।
ਵੈਰੀ ਅੱਛਾ।
ਅਸੀਂ ਨਵੇਂ ਸੀਗੇ, ਕਾਸੇ ਦਾ ਨਹੀਂ ਪਤਾ, ਪਰ ਜਿੱਦਾਂ ਹੁਣ ਕੱਲ੍ਹ ਆਪਣੇ ਪੋਸਟਰ ਰਿਲੀਜ਼ ਹੋਇਆ, ਸਾਨੂੰ ਪੂਰਾ ਕੌਨਫੀਡੈਂਸ ਆ ਵੀ
ਹਾਂਜੀ, ਇੰਨੇ ਨਵੇਂ ਹੈ ਨਹੀਂ ਤੁਸੀਂ ਸ਼ਹਿਰ 'ਚ ਤਾਂ ਮੈਨੂੰ ਲੱਗਦਾ ਉਣਾਨਵੇਂ ਤੋਂ ਉਣਾਨਵੇਂ ਤੋਂ ਧੁੰਮਾਂ ਪੈਂਦੀਆਂ।
ਨਹੀਂ, ਉਦੋਂ ਤੋਂ ਆਏ ਆ, ਉਦੋਂ ਤੋਂ ਆਏ, ਪਰ ਇਸ ਕੰਮ 'ਚ ਭਾਜੀ, ਇਸ ਕੰਮ 'ਚ ਬਸ ਉਹਨਾਂ ਦੇ ਭਾਈ ਦੇ ਗਾਣੇ ਸਾਨੂੰ ਪਸੰਦ ਸੀਗੇ ਤੇ ਸ਼ੋਅ ਦਾ ਪਤਾ ਲੱਗਾ ਵੀ ਭਾਈ ਆ ਸਕਦੇ ਇੱਥੇ ਨਿਊਜ਼ੀਲੈਂਡ।
ਹਾਂ ਹਾਂ ਅੱਛਾ, ਫਿਰ ਇਸ ਗੱਲ ਦੀ ਸ਼ਿਕਾਇਤ ਹੁਣ ਕੇਸ ਮੱਖਣ ਕੋਲ ਲਾ ਦਈਏ।
ਹਾਂਜੀ ਹਾਂਜੀ
ਕੁਲਦੀਪ ਸਿੰਘ ਤੱਖਰ। ਹਾਂਜੀ
ਹਾਂਜੀ ਹਾਂਜੀ ਆ ਸਾਡੇ ਪਿੰਡੋਂ ਹੀ ਭਾਜੀ, ਤੇ ਪਿੰਡ ਸ਼ੰਕਰ।
ਹਾਂ, ਪਿੰਡ ਸ਼ੰਕਰ ਤੋਂ। ਮੁਲਾਕਾਤ ਹੋਈ ਹੈ ਕੀ?
ਹਾਂਜੀ, ਹੋਈ ਹੋਈ।
ਬਹੁਤ ਖੂਬ, ਬਹੁਤ ਖੁੱਲੇ ਸੁਭਾਅ ਦੇ, ਅੰਦਰੋਂ ਬਾਹਰੋਂ ਇੱਕੋ ਜਿਹੇ, ਤੁਹਾਡੇ ਵਾਂਗੂ ਖੁਸ਼ ਰਹਿਣ ਵਾਲੇ।
ਹਾਂਜੀ, ਬਹੁਤ ਵਧੀਆ, ਬਿਲਕੁਲ। ਹਾਂਜੀ ਭਾਜੀ, ਹਾਂਜੀ।
ਬਹੁਤ ਖੂਬ। ਅੱਛਾ ਜੀ, ਫਿਰ ਤੁਸੀਂ ਸੰਪਰਕ ਕੀਤਾ ਜਿਹੜੇ ਆਸਟ੍ਰੇਲੀਆ ਵਾਲੇ ਮਿੱਤਰ ਸੀ ਉਹਨਾਂ ਨੂੰ, ਤੇ ਜਿਸ ਕਰਕੇ ਇੱਕੋ ਇੱਕ ਸ਼ੋਅ ਜਿਹੜਾ ਉਹ ਆਕਲੈਂਡ ਦੇ ਵਿੱਚ ਹੋਣਾ ਨਿਊਜ਼ੀਲੈਂਡ ਦਾ।
ਉਹਨਾਂ ਨੂੰ ਤੇ ਹਾਂ, ਐਕਸਕਲੂਸਿਵ ਇੱਕੋ ਹੀ ਸ਼ੋਅ ਹੋਣਾ ਇੱਥੇ।
ਹੂੰ।
ਤੇ
ਤੇ ਨਾਲੇ ਨਵੇਂ ਸਾਲ ਦੇ ਜਸ਼ਨ ਹੋ ਗਏ।
ਹਾਂਜੀ, ਨਵੇਂ ਸਾਲ ਦੇ ਜਸ਼ਨ ਨਾਲ ਹੋ ਗਿਆ, ਜਿੱਦਾਂ ਕਹਿ ਲਓ ਵੀ ਆਪਣਾ new year celebration with Nijjar.
ਜੀ ਬਿਲਕੁਲ ਸਹੀ।
ਹਾਂਜੀ, ਇਹ ਨਾਂ ਰੱਖਿਆ ਜੀ।
ਪਾਪਾ ਮੋਆ ਦੇ ਵਿੱਚ ਕਿੰਨੇ ਕੁ ਆਪਣੇ ਤੁਹਾਡੇ ਸਹਿਯੋਗੀ ਨੇ ਜਿਨ੍ਹਾਂ ਜਿਨ੍ਹਾਂ ਤੋਂ ਅਸੀਂ ਉਮੀਦ ਕਰੀਏ ਕਿ ਉਸ ਦਿਨ ਰੌਣਕਾਂ ਲਾਉਣਗੇ ਇੱਥੇ ਆ ਕੇ?
ਹਾਂਜੀ, ਬਹੁਤ ਬਹੁਤ ਹੈ ਜੀ, ਬਹੁਤ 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 ਹੋਣਗੇ ਜੀ, ਤੇ ਸਾਰਿਆਂ ਨੂੰ ਐਕਸਾਈਟਮੈਂਟ ਬਹੁਤ ਆ, ਸਪੈਸ਼ਲੀ ਆਪਣੇ ਫੈਮਲੀਆਂ, ਯੰਗ ਬਲੱਡ, ਤੇ ਬਹੁਤ ਹੋਣਗੇ ਜੀ।
ਜੀ। ਅੱਛਾ, ਤੁਹਾਡੇ ਵਰਗੇ ਨੌਜਵਾਨ।
ਹਾਂਜੀ
ਇਹ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ
ਗੱਗੀ ਬਠਿੰਡਾ ਡਨੇਡਨ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ, ਤੇ ਕਹਿੰਦੇ ਵੀ ਨਿੱਝਰ ਨੂੰ ਵੀ ਜੀ ਆਇਆਂ ਨੂੰ, ਤੇ ਪਰਮਦੀਪ ਨਾਰਾਇਣ ਆਸਟ੍ਰੇਲੀਆ ਦੇ ਸ਼ਹਿਰ ਰਾਜਧਾਨੀ ਐਡੀ ਆਪਣੇ ਕੈਨਬਰਾ ਤੋਂ ਸਤਿ ਸ੍ਰੀ ਅਕਾਲ ਬੁਲਾ ਰਿਹਾ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਆ ਜਦੋਂ ਗੱਲਾਂ ਚੱਲਦੀਆਂ ਪਾਪਾ ਮੋਹ ਦੇ ਵਿੱਚ, ਉੱਥੇ ਵੀ ਹੁਣ ਐਕਟੀਵਿਟੀਜ਼ ਮੈਂ ਦੇਖਿਆ ਹੋਣ ਲੱਗ ਪਈਆਂ। ਆਪਣੇ ਨਵੇਂ ਪੂਰ ਦੇ ਮੁੰਡੇ ਕੁੜੀਆਂ ਜਿਹੜੇ ਆ ਉਹਨਾਂ 'ਚ ਬਹੁਤ ਟੈਲੈਂਟ ਹੈਗਾ। ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਬਲਜੀਤ ਧਾਲੀਵਾਲ ਹੋਣਾ ਦਾ ਤੇ ਜਸ਼ਨ ਬਰਾੜ ਹੋਣਾ ਨਾਲ ਗੱਲਾਂ ਕਰ ਰਹੇ ਆਪਾਂ, ਇਸ ਵਕਤ ਸਕਰੀਨ ਦੇ ਉੱਤੇ ਨਜ਼ਰ ਆ ਰਿਹਾ ਮੁੰਡਾ।
ਹਾਂਜੀ,
ਸੋ ਤੁਸੀਂ ਇਹ ਨਵੇਂ ਪੂਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੁਰਾਣੇ ਬੰਦੇ ਕਈ ਵਾਰੀ ਕਹਿੰਦੇ ਨਵੇਂ ਦਾ ਲਹੂ ਬਹੁਤ ਪੀਂਦੇ ਆ।
ਨਹੀਂ ਨਹੀਂ, ਸਾਡੇ ਵੱਲੋਂ ਤਾਂ ਫੁੱਲ ਸਪੋਰਟ ਹੀ ਹੈ ਇਹਨਾਂ ਦੀ।
ਵੈਰੀ ਗੁੱਡ, ਚੰਗੀ ਗੱਲ ਆ।
ਹਾਂਜੀ, ਤੇ ਹਾਂਜੀ, ਫੁੱਲ ਸਪੋਰਟ ਹੀ ਹੈ ਇਹਨਾਂ ਦੀ। ਇਹ ਤਾਂ ਸਾਨੂੰ ਆਪ ਮਿਊਜ਼ਿਕ ਨਾਲ ਪਿਆਰ ਆ ਬਾਈ।
ਅੱਛਾ, ਸੰਗੀਤ ਪ੍ਰੇਮੀ ਹੋ, ਕਿਆ ਬਾਤ ਹੈ।
ਹਾਂਜੀ ਹਾਂਜੀ, ਸੰਗੀਤ ਪ੍ਰੇਮੀ ਹੈ। ਹਾਂਜੀ
ਚਲੋ ਬਹੁਤ ਵਧੀਆ ਜੀ।
ਹਾਂਜੀ,
ਜਸ਼ਨ ਬਰਾੜ, ਮੈਂ ਚਾਹਾਂਗਾ ਕਿ ਤੁਹਾਡੇ ਨਾਲ ਵੀ ਕੁਝ ਗੱਲਾਂ ਬਾਤਾਂ ਹੋ ਜਾਣ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ। ਤੇ ਮੈਨੂੰ ਇਹ ਵੀ ਦੱਸੋ ਜਸ਼ਨ ਵੀ ਤੁਹਾਨੂੰ ਨਿੱਝਰ ਦੇ ਕਿਹੜੇ ਕਿਹੜੇ ਗੀਤ ਪਸੰਦ ਆ, ਕਿਉਂਕਿ ਸਾਡੇ ਬਹੁਤ ਸਾਰੇ ਮਿੱਤਰ ਜਿਨ੍ਹਾਂ ਨੇ ਮੇਰੇ ਵਾਂਗੂ ਸ਼ਾਇਦ ਪਹਿਲਾਂ ਕਦੇ ਉਹਦੇ ਗੀਤ ਨਾ ਸੁਣੇ ਹੋਣ, ਥੋੜ੍ਹੀ ਜਿਹੀ ਝਲਕਾ ਝਲਕੀ ਜਿਹੜੀ ਆ ਉਹ ਤੋਂ ਸ਼ੁਰੂਆਤ ਕਰਦੇ ਆ ਤੇ ਫਿਰ ਗੱਲਾਂ ਕਰਾਂਗੇ ਕਿਹੜੇ ਕਿਹੜੇ ਮਿੱਤਰ ਜਿਹੜੇ ਕਾਰੋਬਾਰੀ ਤੌਰ ਤੇ ਸਹਿਯੋਗ ਦੇ ਰਹੇ ਆ, ਟਿਕਟਾਂ ਕਿੱਥੋਂ ਕਿਵੇਂ ਕਦੋਂ ਮਿਲਣੀਆਂ।
ਹਾਂਜੀ ਹਾਂਜੀ, ਬਿਲਕੁਲ ਭਾਈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਾਈ।
ਜੀ।
ਭਾਈ ਜਿਹੜੇ ਇਹਨਾਂ ਦਾ ਗੀਤ ਜਿਹੜਾ ਮੈਨੂੰ ਸਭ ਤੋਂ ਫੇਵਰਟ ਲੱਗਦਾ, ਉਹਦੀ ਮੈਂ ਇਕੱਲੀ ਇੱਕ ਹੁੱਕ ਲਾਈਨ ਸੁਣਾਉਣਾ।
ਅੱਛਾ,
ਤੇ ਉਹਦੀ ਹੁੱਕ ਲਾਈਨ ਐ ਸੀ: ਹੋਏ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਵੈਲੀ, ਹੋਏ ਐਵੇਂ ਬਿਨਾਂ ਗੱਲੋਂ ਜੱਟਾਂ ਨੂੰ ਨਾ ਆਖਦੇ ਵੈਲੀ। ਇਹ ਗਾਣਾ ਜਿਹੜਾ ਹਨਾ ਹੁਣ ਜੇ ਬਾਈ ਨੇ ਪਹਿਲਾਂ ਕੀਤਾ ਹੋਇਆ ਸੀਗਾ, ਤੇ ਗਾਣਾ ਇਹ ਬਹੁਤ ਵਧੀਆ ਬੂਮ ਅਪ ਹੋਇਆ ਤੇ ਮੁੰਡਿਆਂ ਨੂੰ, ਕੁੜੀਆਂ ਨੂੰ, ਸਾਰਿਆਂ ਨੂੰ, ਯੂਥ ਨੂੰ ਪਸੰਦ ਆਇਆ ਸੀਗਾ ਵਧੀਆ।
ਓਕੇ,
ਤੇ ਉਸ ਤੋਂ ਬਾਅਦ ਜਿਹਨੇ ਹੁਣ ਗਾਣਾ ਚੱਲਿਆ ਸੀਗਾ, ਤੇ ਉਸ ਤੋਂ ਬਾਅਦ ਹੀ ਭਾਜੀ ਹੁਣਾਂ ਨੇ ਹਨਾ ਪਲਾਨ ਜਿਵੇਂ ਪਹਿਲਾਂ ਦੱਸਿਆ ਬਣਾਇਆ ਬਾਈ ਹੁਣਾਂ ਨੇ ਇੱਥੇ ਸੱਦਣ ਦਾ ਬਾਈ ਹੁਣਾਂ ਨੂੰ।
ਹੂੰ ਹੂੰ ਅੱਛਾ ਜੀ,
ਫਿਰ ਉਸ ਤੋਂ ਬਾਅਦ ਜਿਵੇਂ ਹੁਣ ਨਵੇਂ ਮੁੰਡੇ ਜਿਹੜੇ ਇੱਥੇ ਸਾਰੇ ਆਪਣੇ ਵਰਗੇ ਮੇਰੇ ਵਰਗੇ ਹੋ ਗਏ ਹਨਾ, ਤੇ ਸਾਰਿਆਂ ਨੂੰ ਐ ਸੀਗਾ ਬਈ ਨਵੀਂ ਜਿਹੀ ਚੀਜ਼ ਹੋਵੇ, ਕਿਉਂਕਿ ਇੱਕ ਬਾਈ ਵੀ ਹਨਾ ਨਵੇਂ ਉੱਭਰੇ ਨੇ ਹੁਣ ਜੇ ਬਾਈ ਬੂਮ ਅਪ ਹੋਏ ਆ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਐ ਸੀਗਾ ਵੀ ਸਾਰੇ ਜਣੇ ਹੁਣ ਇਕੱਠੇ ਜਿਹੇ ਕਰਕੇ ਵੀ ਐ ਪਲਾਨ ਬਣਾਇਆ ਵੀ ਇੱਥੇ ਸੱਦਦੇ ਆ, ਨਾਲੇ ਰੌਣਕਾਂ ਲੱਗਣਗੀਆਂ, ਨਾਲੇ ਨਾਲੇ ਨਵਾਂ ਸਾਲ ਹਨਾ ਆਪਣਾ ਵਧੀਆ ਮੰਨਿਆ ਜਾਊਗਾ ਇੱਥੇ।
ਬਹੁਤ ਵਧੀਆ ਗੱਲ ਆ। ਸਾਨੂੰ ਇਹ ਵੀ ਦੱਸੋ ਵੀ ਇਹਦੇ ਵਿੱਚ ਕਿਹੜੇ ਕਿਹੜੇ ਕਾਰੋਬਾਰੀ ਮਿੱਤਰ ਸ਼ਾਮਲ ਨੇ। ਮੈਂ ਦੇਖ ਰਿਹਾ ਬਾਬਾ ਹੈਮਿਲਟਨ ਵਾਲੇ ਹੋ ਗਏ, ਅਫਸਰ ਪ੍ਰੋਡਕਸ਼ਨ ਵਾਲੇ ਹੋ ਗਏ, ਤੇ ਮਾਝੇ ਦੁਆਬੇ ਵਾਲੇ ਹੋ ਗਏ,
ਕਾਰੋਬਾਰੀ ਮਿੱਤਰ ਨੇ ਜੀ, ਆਹ ਦੇਖੋ ਜੀ ਨਾਲ ਬੈਠੇ ਨੇ ਅਮਨ। ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ ਜੀ।
ਰੇਡੀਓ ਸਪਾਈਸ ਵਾਲੇ ਹੋ ਗਏ।
ਡੇਲੀ ਖਬਰ ਵਾਲੇ ਹੋ ਗਏ। ਚਲੋ ਬਹੁਤ ਵਧੀਆ, ਅਸੀਂ ਨਾਲ ਹੀ ਆ ਤੁਹਾਡੇ, ਹਮੇਸ਼ਾ ਤੁਹਾਡੇ ਨਾਲ ਆ।
ਹਾਂਜੀ ਹਾਂਜੀ ਭਾਜੀ,
ਤੁਹਾਡੇ ਸਿਰ ਤੇ ਹੀ ਬਾਈ।
ਨਹੀਂ
ਮੈਨੂੰ ਇਹ ਲੱਗਦਾ ਜਦੋਂ ਕੱਲ ਆਪਣਾ ਪੋਸਟਰ ਰਿਲੀਜ਼ ਹੋਇਆ ਬਈ ਐਨ ਪ੍ਰੋਫੈਸ਼ਨਲੀ ਪੂਰਾ, ਤੇ ਹੁਣ ਮਤਲਬ ਜੇ ਅਸੀਂ ਅੱਗੇ ਸੌ ਪਰਸੈਂਟ ਦੋ ਸੌ ਪਰਸੈਂਟ ਹੋ ਗਿਆ ਹੁਣ ਅਸੀਂ।
ਜੀ, ਨਹੀਂ ਚਲੋ ਵਧੀਆ ਗੱਲ, ਮਿਹਰਬਾਨੀ।
ਹਾਂਜੀ,
ਨਵੀਂ ਨਵੀਂ ਟੁਰਾਂਗੇ ਤੋਂ ਤੁਹਾਨੂੰ ਬੈਸਟ ਵਿਸ਼ੇਸ ਦੇ ਰਹੇ।
ਤੇ ਜਿਹੜਾ ਉੱਧਰਲਾ ਇਲਾਕਾ ਸਾਰਾ ਹੁੰਮ ਹੁਮਾ ਗਿਆ ਵੀ ਢਾਈ ਘੰਟੇ ਦੀ ਡਰਾਈਵ ਆ, ਕੋਈ ਵੱਡੀ ਗੱਲ ਨਹੀਂ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਆਉਂਦੇ ਰਹਿੰਦੇ ਭਾਜੀ, ਮੁੰਡੇ ਆਉਂਦੇ ਰਹਿੰਦੇ ਆ। ਹਾਂਜੀ।
ਬਿਲਕੁਲ, ਤੁਹਾਡੇ ਤਾਂ ਵਾਟ ਪੈਰਾਂ ਨੂੰ ਲੱਗੀ ਹੋਆ।
ਲੱਗੀ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਹੁਣ ਨਹੀਂ ਇੰਨਾ ਫੀਲ ਹੁੰਦਾ।
ਹਾਂ।
ਅੱਛਾ ਜਸ਼ਨ, ਸਾਨੂੰ ਇਹ ਵੀ ਦੱਸੋ ਵੀ ਜਦੋਂ ਤੁਸੀਂ ਸਪਾਂਸਰਾਂ ਦੀ ਗੱਲ ਕਰਦੇ ਹੋ, ਇਹਦੇ ਵਿੱਚ ਸਾਡੇ ਬਹੁਤ ਸਾਰੇ ਮਿੱਤਰ ਇਦਾਂ ਦੇ ਵੀ ਹੁੰਦੇ ਜਿਹੜੇ ਆਮ ਤੌਰ ਤੇ ਸਕਰੀਨ ਤੇ ਨਜ਼ਰ ਨਹੀਂ ਆਉਂਦੇ। ਤੁਹਾਡੇ ਪਿੱਛੇ ਹੋਰ ਬਹੁਤ ਵੱਡੀ ਟੀਮ ਆ।
ਹਾਂਜੀ ਹਾਂਜੀ ਭਾਜੀ।
ਕੱਲ ਰਾਤ ਕਈ ਆਪਣੇ ਮਿੱਤਰਾਂ ਦੇ ਨਾਲ ਮੁਲਾਕਾਤਾਂ ਹੋਈਆਂ ਤੇ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਵੀ ਐਕਨੋਲੇਜ ਜ਼ਰੂਰ ਕੀਤਾ ਜਾਵੇ।
ਹਾਂਜੀ ਭਾਜੀ। ਭਾਜੀ ਜਿਵੇਂ ਹੁਣ ਆਪਣੇ ਪਿੱਛੇ ਜਿਹੜੀ ਟੀਮ ਆ, ਲਵੀ ਬੈਂਸ ਭਾਜੀ, ਗੁਰਪ੍ਰੀਤ ਭੱਲਾ ਵੀਰ, ਸਤਿੰਦਰ ਪ੍ਰਧਾਨ, ਇਹ ਸਾਰੀ ਟੀਮ ਸਾਡੀ ਇਕੱਠੀ, ਤੇ ਹੋਰ ਵੀ ਬੜੇ ਜਾਣੇ ਨੇ ਤੇ ਜਿਨ੍ਹਾਂ ਦੇ ਹੁਣ ਨਾਂ ਗਿਣਾਉਣ ਲੱਗੇ ਆਪਾਂ ਨੂੰ ਹਨਾ ਲਿਸਟ ਕਾਫੀ ਲੰਬੀ, ਕਿਉਂਕਿ ਮਿੱਤਰ ਆਪਣੇ ਸਾਰੇ ਸਰਕਲ ਆਪਣੇ ਸਪੋਰਟ 'ਚ ਹੈਗਾ।
ਅੱਛਾ ਜੀ। ਹੂੰ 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 ਬਹੁਤ ਵਧੀਆ
ਤੇ ਜਿਹੜੇ ਭਾਜੀ ਉਹਨਾਂ ਨੇ ਤੇ ਇਹਨਾਂ ਦੇ ਸਰਕਲ ਦੇ ਜਿਹੜੇ ਹੋਰ ਬੰਦੇ ਨੇ, ਗਾਂਹ ਤੋਂ ਗਾਂਹ ਫਰੈਂਡ ਨੇ, ਸਾਰੇ ਹੀ ਆਪਣੇ ਸਪੋਰਟ 'ਚ ਨੇ।
ਜੀ,
ਤੇ ਸਾਰਿਆਂ ਨੂੰ ਐ ਸੀਗਾ ਵੀ ਹਾਂਜੀ ਨਵੇਂ ਸਾਲ ਤੇ ਕੀਤਾ ਜਾਵੇ ਕੁਛ ਨਾ ਕੁਛ,
ਹਾਂ।
ਬਹੁਤ ਸੋਹਣੀ ਗੱਲ ਆ।
ਤੇ ਇਹ ਚੀਜ਼ ਫਿਰ ਆਪਾਂ ਪਲਾਨ ਕੀਤੀ ਤੇ ਹੋਪ ਸੋ ਸਾਰਾ ਕੁਛ ਵਧੀਆ ਹੋਊਗਾ, ਰੌਣਕਾਂ ਪੂਰੀਆਂ ਲਾਵਾਂਗੇ ਜੀ।
ਨਹੀਂ ਨਹੀਂ ਵਧੀਆ, ਪਰਮਾਤਮਾ ਕਿਰਪਾ ਕਰੇ। ਮੈਨੂੰ ਇਹ ਵੀ ਦੱਸੋ ਆਪਣੇ ਨਿੱਕੇ ਵੀਰਪਾਲ, ਜਦੋਂ ਆਪਣੀ ਕੱਲ ਰਾਤੀ ਵੀ ਚਰਚਾ ਚੱਲ ਰਹੀ ਸੀ, ਟਿਕਟ ਪ੍ਰਾਈਸ ਜਿਹੜਾ ਬਹੁਤ ਰੀਜ਼ਨੇਬਲ ਜਿਹਾ ਰੱਖਿਆ ਹੋਇਆ, ਸੋ ਸਾਨੂੰ ਦੱਸੋ ਵੀ ਅਸਲ ਦੇ ਵਿੱਚ ਟਿਕਟਾਂ ਕਿਹੜੇ ਕਿਹੜੇ ਭਾਅ ਮਿਲਣੀਆਂ, ਕਿੱਥੋਂ ਮਿਲਣੀਆਂ, ਤੇ ਕਿਉਂਕਿ ਟਾਈਮ ਵੀ ਥੋੜ੍ਹਾ ਹੀ ਰਹਿ ਗਿਆ, ਇੱਕੀ ਦਸੰਬਰ ਤਾਂ ਆ ਗਈ
ਹਾਂਜੀ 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 ਭਾਜੀ। ਹਾਂਜੀ, ਟਿਕਟਾਂ ਭਾਜੀ ਜਿੱਦਾਂ ਆਪਾਂ ਮਾਰਜਨਲ ਜਿਹਾ ਹੀ ਰੇਟ ਰੱਖਿਆ ਆ ਬਈ ਐਦਾਂ ਮਤਲਬ ਵੀ ਇੰਜੋਇਮੈਂਟ ਦਾ ਹੀ ਆ ਕੰਮ ਉੱਥੇ।
ਜੀ।
ਤੇ ਆਪਣੇ ਕੋਲ ਤਿੰਨ ਹਜ਼ਾਰ ਸੀਟ ਆ ਉੱਥੇ ਪੂਰੀ ਹਾਲ ਦੇ ਵਿੱਚ, ਤੇ ਉਹਦੇ ਚੋਂ ਜਿੱਦਾਂ ਆਪਣੇ ਕੋਲ ਵੀ ਆਈ ਪੀ ਆ ਉਹ ਤੀਹ ਡਾਲਰ ਦੀ ਆ, ਤੇ ਜਿਹੜਾ ਬਾਕੀ ਜਨਰਲ ਆ ਉਹ ਪੰਦਰਾਂ ਡਾਲਰ ਦੀ ਟਿਕਟ ਆ।
ਵੈਰੀ ਗੁੱਡ। ਅੱਛਾ, ਓਕੇ, ਬਹੁਤ ਵਧੀਆ।
ਹਾਂਜੀ ਤੇ ਹਾਂਜੀ ਹਾਂਜੀ ਹਾਂਜੀ,
ਭੰਗੜੇ ਪਾਉਣ ਵਾਲਿਆਂ ਲਈ ਥਾਂ ਰੱਖੀਓ ਥੋੜ੍ਹੀ ਜੀ।
ਹਾਂਜੀ।
ਪੂਰੀ ਥਾਂ ਰੱਖੀ ਆ ਜੀ।
ਚਲੋ ਫਿਰ ਠੀਕ ਹੈ।
ਤੇ ਹਾਂ, ਤੇ
ਪੈਣੇ ਹੀ ਭੰਗੜੇ ਆ ਭਾਜੀ, ਬੈਠਣਾ ਬੁੱਠਣਾ
ਅੱਛਾ,
ਪੂਰੇ ਭੰਗੜਿਆਂ ਦਾ ਇੰਤਜ਼ਾਮ ਹੈ।
ਕਿਸੇ ਨੇ, ਬਹਿਣੇ ਭੰਗੜੇ ਆ।
Very good.
ਤੇ ਭਾਜੀ ਜਿੱਦਾਂ ਉੱਥੇ ਉਹ ਨਹੀਂ ਬਾਰ ਵੀ ਓਪਨ ਹੋਣਾ, ਸੋ ਪਲੀਜ਼ ਮੈਂ ਆਪਣੀ ਆਡੀਅੰਸ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵੀਰ ਭਰਾ ਆਉਣਗੇ ਆਪਣੀ I D ਨਾਲ ਲੈ ਕੇ ਆਉਣ, ਅਠਾਰਾਂ ਸਾਲ ਤੋਂ ਉੱਪਰ।
ਅੱਛਾ ਜੀ, ਅੱਛਾ, ਅਠਾਰਾਂ ਸਾਲ ਤੋਂ ਉੱਪਰ ਵਾਲਾ ਸੌਦਾ।
ਹਾਂਜੀ, ਕਿਉਂਕਿ ਅਲਕੋਹਲ ਉੱਥੇ ਸਰਵ ਹੋਣੀ ਹੈ।
ਹੂੰ, ਇਹ ਠੀਕ ਆ, ਤੁਸੀਂ ਪਹਿਲਾਂ ਦੱਸਤਾ, ਬਹੁਤ ਵਧੀਆ ਗੱਲ ਆ।
ਸੋ ਹਾਂਜੀ, ਪਲੀਜ਼ ਉਹ I D ਆਪਣੀ ਨਾਲ ਲੈ ਕੇ ਆਉਣ।
ਜਿਹੜੇ ਜਿਹੜੇ ਪ੍ਰਬੰਧਕ ਆ ਉਹ ਬਾਅਦ ਚ ਪੀਣਗੇ, ਹੈਂ। ਇਹ ਨਾ ਹੋਵੇ ਵੀ ਮੁੜ ਕੇ ਅਸੀਂ ਤੁਹਾਨੂੰ ਸੰਭਾਲਦੇ ਫਿਰੀਏ ਵੀ ਭਾਜੀ ਇੱਕ ਮਿੰਟ ਦੇਖਿਓ ਜਰਾ।
ਨਹੀਂ ਪੀਂਦੇ ਨਹੀਂ ਮੁੰਡੇ ਭਾਜੀ।
ਨਹੀਂ ਨਹੀਂ ਨਹੀਂ, ਸਿਆਣੇ ਆ ਬੰਦੇ ਭਾਜੀ।
ਨਹੀਂ ਨਹੀਂ ਠੀਕ ਹੈ, ਬਹੁਤ ਵਧੀਆ ਗੱਲ ਆ, ਮੈਂ ਮਜ਼ਾਕ ਕਰਦਾ।
ਹਾਂਜੀ।
ਬਹੁਤ ਸਾਰੇ ਸਾਡੇ ਜਿਹੜੇ ਭੈਣਾਂ ਭਰਾ ਜੁੜੇ ਹੋਏ ਆ, ਬਲਜਿੰਦਰ ਰੰਧਾਵਾ ਸੋਨੂ ਡੇਲੀ ਖਬਰ ਤੋਂ, ਵੀਰ ਸ਼ਰਨ ਸਿੰਘ ਡੇਲੀ ਖਬਰ ਤੋਂ, ਇਹ ਵੀ ਇਸ ਗੱਲਬਾਤ ਨੂੰ ਪਸੰਦ ਕਰ ਰਿਹਾ। ਤੇ ਮੈਂ ਇਹ ਵੀ ਦਰਸ਼ਕਾਂ ਨੂੰ ਯਾਦ ਕਰਾ ਦਿਆਂ ਕਿ ਡੇਲੀ ਖਬਰ ਦੀ ਟੀਮ ਵੱਲੋਂ ਵੀ ਬਹੁਤ ਜਲਦੀ ਇੱਕ ਮੁਲਾਕਾਤ ਜਿਹੜੀ ਹੈ ਆਯੋਜਿਤ ਕੀਤੀ ਜਾਣੀ ਹੈ ਤੇ ਉਸ ਨੂੰ ਵੀ ਜਲਦੀ ਹੀ ਆਪਣੇ ਪਿਆਰਾਂ ਦੇ ਰੂਬਰੂ ਕੀਤਾ ਜਾਣਾ। ਆਖਰ ਦੇ ਵਿੱਚ ਵੀਰ, ਤੁਸੀਂ ਆਪਣੇ ਵੱਲੋਂ ਆਪਣੇ ਭੈਣਾਂ ਭਰਾਵਾਂ ਨੂੰ, ਕਿਉਂਕਿ ਪਾਪਾ ਮੋਆ ਤੁਹਾਡੀ ਰਿਆਸਤ ਆ, ਇੱਥੋਂ ਦੇ ਜਿਹੜੇ ਜਾਂ ਹੈਮਿਲਟਨ ਵਾਲੇ ਜਾਂ ਰੋਟਰੂਆ ਦੇ ਵਿੱਚ ਸਾਡੀ ਬਹੁਤ ਵੱਡੀ ਕਮਿਊਨਿਟੀ ਆ, ਨਵੇਂ ਪੂਰ ਦੇ ਬਹੁਤ ਮੁੰਡੇ ਕੁੜੀਆਂ ਆਏ ਆ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਸੱਦਾ ਕਿਵੇਂ ਦੇਣਾ ਚਾਹੋਗੇ?
ਆਪਣੇ ਜਿੱਦਾਂ ਭਾਈ ਇਹ ਮੁੰਡਾ ਭਾਵੇਂ ਯੰਗ ਆ, ਗਾਣੇ ਉੱਦਾਂ, ਪਰ ਫੈਮਿਲੀ ਸ਼ੋਅ ਹੋਊਗਾ, ਤਾਂ ਹੀ ਕਰਕੇ ਆਪਾਂ ਆਪਣਾ ਡਿਊ ਇਵੈਂਟ ਸੈਂਟਰ ਵਿੱਚ ਕਰਵਾ ਰਹੇ ਹਾਂ।
ਵੈਰੀ ਗੁੱਡ, ਠੀਕ ਹੈ,
ਤੇ ਪੂਰਾ ਫੈਮਿਲੀ ਵਾਲਾ ਮਾਹੌਲ ਹੋਊਗਾ ਤੇ ਯੰਗ ਵੀ ਆਉਣਗੇ, ਫੈਮਲੀਆਂ ਵੀ ਆਉਣਗੇ, ਸਾਰਿਆਂ ਦਾ ਰਿਸਪੈਕਟਫੁਲੀ ਆਪਾਂ ਸਵਾਗਤ ਕਰਦੇ ਹਾਂ।
ਜੀ, Very good.
ਤੇ ਹੰਗਾਰਾ ਪੂਰਾ ਆਪਣੇ ਮਨਦੀਪ ਸੈਣੀ ਹੁਣੀ ਉੱਥੋਂ ਰੋਟਰੂਆ ਤੋਂ, ਆਪਣੇ ਬੇ ਆਫ ਪਲੰਟੀ ਕਲ,
ਜੀ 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 ਜੀ। ਮੁੰਡਾ ਅਕੈਡਮੀ ਵੀ ਚਲਾਉਂਦਾ, ਭੰਗੜਾ ਕਿੱਦਾਂ ਵੀ ਸਿਖਾਉਂਦਾ।
ਹਾਂਜੀ ਹਾਂਜੀ
ਹਾਂਜੀ, ਉਹ ਵੀ ਆਉਣਗੇ ਹੁੰਮ ਹੁਮਾ ਕੇ, ਉਹਨੀ ਵੀ ਆਉਣਾ।
ਅੱਛਾ,
ਆਪਣੇ ਬੇ ਆਫ ਪਲੰਟੀ ਤੋਂ ਆਪਣੇ ਤਾਰੀ ਭਾਜੀ ਹੁਣੀ ਸਾਡੇ ਨਾਲ ਪੂਰਾ ਸਹਿਯੋਗ ਆ।
ਆਹਾ, ਕਬੱਡੀ ਵਾਲਾ ਥੰਮ।
ਹਾਂਜੀ ਹਾਂਜੀ ਹਾਂਜੀ
ਹਾਂ, ਕਮੇਡੀ ਦਾ ਥੰਮ, ਹਾਂਜੀ। ਤੇ ਇੱਥੇ ਆਪਣੇ ਤੀਰਥ ਭਾਜੀ ਹੁਣੀ ਹੈਗੇ, ਤੁਸੀਂ ਹੈਗੇ ਆ, ਸਾਰੇ ਸਪੋਰਟ ਫੁੱਲ ਆ ਭਾਜੀ।
ਚਲੋ ਬਹੁਤ ਵਧੀਆ, ਚਲੋ ਮਿਹਰਬਾਨੀ,
ਤੇ ਇਹ ਆ ਵੀ ਆਪਣਾ ਪੂਰਾ ਇੰਜੋਏ ਹੋਊਗਾ ਪੂਰਾ।
ਚਲੋ ਬਹੁਤ ਸੋਹਣਾ, ਇਦਾਂ
ਹਾਂਜੀ,
ਇੱਕ ਵਾਰ ਭਾਜੀ ਲੋਕੇਸ਼ਨ ਆਪਾਂ ਹਨਾ ਜਿਵੇਂ ਕਲੀਅਰ ਕਰ ਦਈਏ ਵੀ ਡਿਊ ਡ੍ਰੌਪ ਇਵੈਂਟ ਸੈਂਟਰ ਜਿਹੜਾ ਉੱਥੇ ਹਨਾ ਸ਼ੋਅ ਹੋਣ ਜਾ ਰਿਹਾ।
ਹੀ ਚੜ੍ਹਦੀ ਕਲਾ ਚ ਰਹੋ। ਹਾਂਜੀ, ਜਿਹਨੂੰ ਪਹਿਲਾਂ ਵੋਡਾਫੋਨ ਇਵੈਂਟ ਸੈਂਟਰ ਕਹਿੰਦੇ ਸੀ।
ਹਾਂਜੀ, ਵੋਡਾਫੋਨ ਇਵੈਂਟ ਸੈਂਟਰ ਕਹਿੰਦੇ ਸੀ ਪਹਿਲਾਂ।
ਕਹਿੰਦੇ ਹਾਂਜੀ।
ਤੇ ਸਾਢੇ ਕੁ ਸੱਤ ਵਜੇ ਤੱਕ ਆਪਣੇ ਗੇਟ ਖੁੱਲ੍ਹ ਜਾਣਗੇ, ਬੰਦੇ ਸਾਢੇ ਕੁ ਸੱਤ ਵਜੇ ਤੱਕ ਉੱਥੇ ਪੱਗ ਕਾਲੀ ਬੰਨਾਂਗੇ ਜੀ, ਕਾਲੇ ਰੰਗ ਦੀ ਉਹਦੇ ਦੀ ਕਾਲੀ ਪੱਗ
ਉਦੋਂ ਪੱਗ ਕਿਹੜੇ ਰੰਗ ਦੀ ਬੰਨ੍ਹ ਕੇ ਗਾਉਣਾ ਫਿਰ? ਹਾਂ, ਵੇ ਕਾਲੀ ਪੱਗ ਨਾ ਬੰਨ੍ਹ ਵੇ ਤੈਨੂੰ ਨਜ਼ਰਾਂ ਲੱਗ ਜਾਣ ਮੇਰੀਆਂ। ਉਹ ਕਹਿੰਦਾ ਵੀ ਕਾਲੀ ਪੱਗ ਬੰਨ੍ਹ ਲੈਣ ਦੇ, ਸਾਡੇ ਬਾਗਾਂ ਵਿੱਚ ਮਿਰਚਾਂ ਬਥੇਰੀਆਂ।
ਸਹੀ ਗੱਲ ਹੈ।
ਲਾ ਲਾਂਗੇ ਨਜ਼ਰ ਹਨਾ।
ਹੈਂ, ਨਹੀਂ ਨਹੀਂ ਕੋਈ ਐਸੀ ਗੱਲ ਨਹੀਂ
ਤੇ ਇੱਕ ਵੀਰ ਭਾਜੀ ਹਨਾ ਜਿਹੜਾ ਡੀਜੇ ਹਾਰਡੀ ਤੇ ਨਵ ਭਾਜੀ ਜਿਹੜੇ ਹਨਾ ਉੱਥੇ ਮਿਊਜ਼ਿਕ ਲਈ ਜਿਹੜਾ ਮੈਨੇਜ ਕਰਨਗੇ ਸਾਰਾ।
ਹੈ। ਉਹ ਹਲਾ ਲਾ ਕਰਾਉਣਗੇ
ਹਾਂਜੀ
ਹਾਂ
ਹਾਂਜੀ, ਜਿਹੜਾ ਉਹਨਾਂ ਵੱਲੋਂ ਹਨਾ ਵੱਧ ਜੋ।
ਤੇ ਬਲਜੀਤ ਧਾਲੀਵਾਲ ਵੀ ਗਾਉਣਗੇ। ਹਾਂਜੀ,
ਹਾਂਜੀ ਹਾਂਜੀ ਭਾਜੀ
ਹਾਂਜੀ
ਹਾਂਜੀ, ਉਹ ਵੀ ਗਾਉਣਾ, ਉਹ ਵੀ।
ਬਲਜੀਤ ਧਾਲੀਵਾਲ ਵੀ ਭਾਜੀ ਵੀ ਆਉਣਗੇ।
ਬਹੁਤ ਖੂਬ, ਬਹੁਤ ਖੂਬ। ਸੋ ਸਾਰੇ ਰੰਗ ਇੱਕੋ ਮੰਚ ਦੇ ਉੱਤੋਂ ਨਜ਼ਰ ਆਉਣੇ ਆ।
ਬਿਲਕੁਲ ਜੀ, ਅੱਡ ਅੱਡ ਰੰਗ ਹੋਣਗੇ।
ਸੋ ਨਵੇਂ ਸਾਲ ਦੇ ਜਸ਼ਨ ਜਿਹੜੇ ਆ ਇਸ ਟੀਮ ਦੇ ਨਾਲ ਤੁਸੀਂ ਜ਼ਰੂਰ ਮਨਾਉਣੇ। ਇੱਕੀ ਦਸੰਬਰ ਦੀ ਸ਼ਾਮ ਹੈ, ਰੇਡੀਓ ਸਪਾਈਸ ਦੇ ਉੱਤੋਂ ਵੱਖ-ਵੱਖ ਸਮਿਆਂ ਦੇ ਉੱਤੇ ਤੇ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਦੇ ਉੱਤੇ ਵੀ ਅਸੀਂ ਇਸ ਦਾ ਪ੍ਰਚਾਰ ਤੇ ਪ੍ਰਸਾਰ ਲਗਾਤਾਰਤਾ ਦੇ ਨਾਲ ਕਰਦੇ ਰਹਾਂਗੇ। ਮੈਂ ਉਮੀਦ ਕਰਦਾ ਕਿ ਅੱਜ ਦੀ ਇਸ ਗੱਲਬਾਤ ਦੇ ਨਾਲ ਨਾਲ ਆਉਂਦੇ ਸਮਿਆਂ ਦੇ ਵਿੱਚ ਵੀ ਜਿਹੜੇ ਸੁੱਖ ਸੁਨੇਹੇ ਤੁਹਾਡੇ ਤੱਕ ਪਹੁੰਚਣਗੇ। ਨਿੱਝਰ ਸਾਡਾ ਚੜ੍ਹਦੀ ਉਮਰ ਦਾ ਨੌਜਵਾਨ ਹੈ ਜਿਸ ਨੇ ਪਰਦੇਸੀ ਧਰਤੀ ਦੇ ਉੱਤੇ ਪੰਜਾਬੀ ਗਾਇਕੀ ਦੇ ਵਿੱਚ ਨਵੀਆਂ ਮੱਲਾਂ ਮਾਰੀਆਂ ਨੇ ਔਰ ਉਸ ਨੂੰ ਰੂਬਰੂ ਦੇਖਣ ਦੇ ਲਈ ਨਿਊਜ਼ੀਲੈਂਡ ਦਾ ਇੱਕੋ ਇੱਕ ਸ਼ੋਅ ਇੱਥੇ ਆਕਲੈਂਡ ਦੇ ਵਿੱਚ Dew Drop Event Centre number ਸੱਤ ਸੌ ਸੱਤਰ Great South Road Manukau ਦੇ ਵਿੱਚ ਹੋਣਾ ਤੇ ਟਿਕਟ ਪ੍ਰਾਈਸਸ ਜਿਹੜੇ ਨੇ ਪੰਦਰਾਂ ਡਾਲਰ ਜਨਰਲ ਐਂਟਰੀ ਹੈ ਤੇ ਤੀਹ ਡਾਲਰ ਦੇ ਵਿੱਚ ਵੀ ਆਈ ਪੀ ਹੈ। ਤੇ ਜਿਵੇਂ ਪਾਲਵੀਰ ਨੇ ਦੱਸਿਆ ਵੀ ਉਸ ਦਿਨ ਉੱਥੇ ਬਾਰ ਦੀ ਅਵੇਲੇਬਿਲਿਟੀ ਹੋਣੀ ਹੈ, ਜਿਸ ਕਰਕੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਮਨਾਹੀ ਹੈ ਤੇ ਉਸ ਤੋਂ ਵੱਡੀ ਉਮਰ ਦੇ ਜਿਹੜੇ ਸਾਡੇ ਨੌਜਵਾਨ ਨੇ ਜਾਂ ਪਰਿਵਾਰਕ ਮੈਂਬਰ ਨੇ ਉਹ ਜ਼ਰੂਰ ਉੱਥੇ ਆਉਣ। ਬਹੁਤ ਜ਼ਿੰਮੇਵਾਰੀ ਦੇ ਨਾਲ ਇਹ ਤਿੰਨੇ ਵੀਰ ਜਿਹੜੇ ਆ ਆਪਣੀ ਗੱਲਾਂ ਬਾਤਾਂ ਇੱਥੇ ਕਰ ਰਹੇ ਸਨ ਤੇ ਮੈਂ ਉਮੀਦ ਕਰਦਾ ਇੰਨੀ ਹੀ ਜ਼ਿੰਮੇਵਾਰੀ ਦੇ ਨਾਲ ਉਸ ਦਿਨ ਇੱਕੀ ਦਸੰਬਰ ਨੂੰ ਇਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਣਗੇ। ਹੋਰ ਵੀ ਗੱਲਾਂ ਬਾਤਾਂ ਆਉਂਦੇ ਸਮੇਂ 'ਚ ਹੋਣਗੀਆਂ। ਕੁਝ ਹੋਰ ਸੁਨੇਹਾ ਜੇ ਕੋਈ ਗੱਲ ਮੈਂ ਪੁੱਛਣੀ ਭੁੱਲ ਗਿਆ ਹੋਵਾਂ?
ਹਾਂ ਭਾਈ, ਇੱਕ ਕਰੈਕਸ਼ਨ ਹੈ ਭਾਜੀ, ਜਿੱਦਾਂ ਬਾਰ ਦੀ ਸਿਰਫ ਆਈਡੀ ਉਹ ਨਹੀਂ ਜਿਹਨੇ ਪੀਣੀ ਆ ਉਹਨਾਂ ਲਈ ਆ, ਜਿਹੜਾ
ਅੱਛਾ, ਅਦਰਵਾਈਜ਼
ਅਦਰਵਾਈਜ਼ ਉਹਨਾਂ ਓਪਨ ਫੈਮਿਲੀ ਸਾਰੇ ਆ ਸਕਦੇ।
ਅਦਰਵਾਈਜ਼ ਸਾਰੀ ਫੈਮਿਲੀ, ਮਤਲਬ ਫੈਮਿਲੀ
okay okay
ਹਾਂਜੀ,
ਫੈਮਿਲੀ ਨੂੰ ਆ।
ਅਠਾਰਾਂ ਪਲੱਸ ਸ਼ੋਅ ਨਹੀਂ ਹੈਗਾ, ਸ਼ੋਅ
ਨਹੀਂ ਨਹੀਂ ਨਹੀਂ
ਇੱਕ ਪਲੱਸ ਸ਼ੋਅ ਨਹੀਂਗਾ,
ਨਾਰਮਲ ਹੀ ਆ।
ਨਹੀਂ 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 ਨਹੀਂ, ਸ਼ੋਅ ਨਾਰਮਲ ਆ ਭਾਜੀ,
ਸ਼ੋਅ ਨਾਰਮਲ ਆ ਸਿਰਫ।
ਆ ਮੈਂ ਕਹਿੰਦਾ ਕਲੱਬਾਂ ਕਲੂਬਾਂ ਜਿਵੇਂ ਅਠਾਰਾਂ ਪਲੱਸ ਵਾਲਾ,
ਫੈਮਿਲੀ ਸ਼ੋਅ ਆ ਭਾਜੀ।
ਨਹੀਂ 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 ਨਹੀਂ,
ਹਾਂਜੀ, ਉਹਨਾਂ ਦਾ ਹੁੰਦਾ। ਨਹੀਂ ਨਹੀਂ, ਉਹ ਨਹੀਂ ਚੀਜ਼ ਭਾਜੀ।
ਇਹ ਪ੍ਰੋਪਰ ਸ਼ੋਅ ਹੋਣਾ, ਕਨਸਰਟ
ਪਰਿਵਾਰ
ਹਾਂਜੀ, ਮਤਲਬ ਜਿਹਨੇ ਪੀਣੀ ਆ
ਜਿੱਦਾਂ ਹੁੰਦਾ
ਛੋਟੇ ਤੋਂ ਛੋਟਾ ਬੱਚਾ, ਵੱਡੇ ਤੋਂ ਵੱਡਾ ਹਨਾ,
ਜੀ,
ਹਾਂ, ਸਾਰੇ welcome ਆ।
ਸਾਰੇ ਜਾਣੇ ਉੱਥੇ ਆ ਸਕਦੇ। ਬਸ ਇਹ ਚੀਜ਼ ਉਹਨਾਂ ਵਾਸਤੇ ਜਿਹੜੇ ਖਾਣ ਪੀਣ ਵਾਲੇ ਨੇ
ਉਹ ਸਾਰੇ ਇੰਜੋਏ ਕਰਨ।
ਹਾਂਜੀ ਹਾਂਜੀ
Very good,
ਹਾਂਜੀ, ਉਹ ਆਪਣੀ ਆਈਡੀ ਨਾਲ ਰੱਖਣ।
ਹਾਂਜੀ
ਉਹ ਆਈਡੀ required
very
ਕਈ ਵਾਰੀ ਬੰਦਾ ਨਹੀਂ ਚੇਤਾ ਭੁੱਲ ਜਾਂਦਾ ਜਾਂ ਕੋਲ ਨਹੀਂ ਹੁੰਦੀ ਆਈਡੀ,
ਉਹਨਾਂ ਦੀ।
yes yes
ਹਾਂਜੀ,
ਸੋ ਪਲੀਜ਼ ਆਈਡੀ।
ਤੇ
ਸਿਰਫ ਉਹ ਲਈ ਭਾਜੀ, ਉਹ ਤਾਂ ਪਰਿਵਾਰਕ ਸ਼ੋਅ ਆ ਇਹ।
ਓਕੇ, ਗੁੱਡ
ਹਾਂਜੀ, ਪਰਿਵਾਰਕ ਸ਼ੋਅ।
ਤੇ ਬਾਕੀ ਜਿਨ੍ਹਾਂ ਨੇ ਟਿਕਟਾਂ ਟੁਕਟਾਂ ਲੈਣੀਆਂ ਨੇ ਉਹ ਸਤਿੰਦਰ ਪ੍ਰਧਾਨ ਬਾਈ ਜੀ ਦਾ ਨੰਬਰ ਉੱਥੇ ਆਪਣਾ ਆਪਣੇ ਪੋਸਟਰ 'ਚ ਹੈਗਾ, ਉਹਨਾਂ ਨਾਲ ਕੰਟੈਕਟ ਕਰ ਸਕਦੇ।
ਜੀ। ਨੰਬਰਾਂ ਨੂੰ ਸਰਫਾ ਨਹੀਂ ਕੀਤਾ, ਨੰਬਰ ਦਾ ਤੁਸੀਂ ਪੰਜ ਛੇ ਪਾਤੇ।
ਹਾਂਜੀ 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 ਹਾਂਜੀ
ਉਹ ਹੁਣ ਜਿੱਥੇ ਜਿੱਥੇ ਜਿਨ੍ਹਾਂ ਨੂੰ ਲੱਗਦਾ ਬਿਜ਼ੀ ਬੜੇ ਨੇ ਨਾ ਬੰਦੇ।
ਝਟਕਾ ਹੀ ਹਿਸਾਬ ਆ ਤੁਹਾਡਾ, ਮੈਂ ਦੇਖਿਆ
ਕਿਉਂਕਿ ਭਾਜੀ ਕਿਉਂਕਿ ਹਨਾ ਆਪਣਾ ਆਪਣਾ ਬੇ ਆਫ ਪਲੰਟੀ ਤੇ ਅਸੀਂ ਹੈਗੇ ਬੇ ਆਫ ਪਲੰਟੀ ਤੋਂ ਹਨਾ, ਹਾਂ ਬੇ ਆਫ ਪਲੰਟੀ ਤੋਂ ਫਿਰ ਉਧਰਲਾ ਹੋ ਗਿਆ ਤੇ ਇੱਥੇ ਆਪਣਾ ਮੁੰਡੇ ਦੋ ਹੈਗੇ
ਅਲੱਗ-ਅਲੱਗ ਥਾਵਾਂ ਤੇ। ਹਾਂਜੀ, ਹੂੰ,
ਇੱਕ ਜਿਹੜੇ ਆ ਟਿਕਟਾਂ ਦੀ ਆਨਲਾਈਨ ਇਵੈਂਟ ਇਵੈਂਟ ਫਾਈਂਡ ਕਰਕੇ ਹਨਾ, ਉੱਥੇ ਆਨਲਾਈਨ ਤੁਹਾਨੂੰ ਸਾਰੇ ਜਾਣੇ ਲੈ ਸਕਦੇ ਆ ਆਪਣੀ ਟਿਕਟਾਂ।
ਆ।
ਠੀਕ ਹੈ, ਠੀਕ ਹੈ। ਜਾਂਦੇ ਜਾਂਦੇ ਜਸ਼ਨ ਬਰਾੜ, ਸਾਨੂੰ ਆਪਣਾ ਕੋਈ ਰੰਗ ਸੁਣਾਓ, ਕਿਉਂਕਿ ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਉਮੀਦ 'ਚ ਹਾਂ, ਬੜੇ ਆਸਵੰਦ ਹਾਂ ਕਿ ਸਾਡਾ ਇੱਥੋਂ ਦਾ ਟੈਲੈਂਟ ਜਿਹੜਾ ਉਹ ਵੀ ਦੁਨੀਆ ਭਰ ਦੇ ਵਿੱਚ ਚਮਕੇ। ਸੋ ਥੋੜ੍ਹਾ ਜਿਹਾ ਰੰਗ ਇੱਕ ਸਾਨੂੰ ਸਾਡੇ ਸਰੋਤਿਆਂ ਨੂੰ ਜ਼ਰੂਰ ਆਖਰ 'ਚ ਸੁਣਾ ਕੇ ਜਾਓ।
ਵਾਇਸ ਮੈਂ ਸੁਣਾ ਦੀ। ਹੋ ਘਰ ਦੇ ਚਬਾਰਿਆਂ ਤੇ ਕਾਂ ਬੋਲਦੇ, ਆਈ ਮੌਤ ਆ ਪ੍ਰਾਹੁਣੀ ਬਿੱਲੋ ਤਾਂ ਬੋਲਦੇ, ਕਾਹ ਤੋਂ ਕਰਦੀ ਟਰਸਟ ਅੱਖਾਂ ਬੰਦ ਕਰਕੇ ਨੀ ਮੇਰੇ ਮਰਡਰ ਕੇਸਾਂ ਦੇ ਵਿੱਚ ਨਾ ਬੋਲਦੇ। ਸੜਕਾਂ ਤੇ ਫਿਰਦੇ ਆ ਮੌਤ ਨਾਲ ਨੀ, ਹੈਡ ਹਾਰਟ ਗੱਲ ਗੱਲ ਉੱਤੇ ਹੁੰਦੀ ਗਾਲ ਨੀ, ਮਰਨ ਮੁਰਨ ਦਾ ਤਾਂ ਖੌਫ ਕਿਹੜਾ ਰੱਖਦਾ, ਹੱਥ ਯਮਦੂਤ ਯਮਰਾਜ ਜਿਹੀ ਚਾਲ ਨੀ। ਆਏ ਇਕੱਲੇ ਦੁਨੀਆ ਤੋਂ ਜਾਣਾ ਵੀ ਇਕੱਲੇ, ਖੜ ਮੌਤ ਮੂਹਰੇ ਜੱਟ ਵੇਖ ਮਾਰੇ ਲਲਕਾਰੇ। ਮੈਂ ਨਾ ਜਾਣਦਾ ਕਿਸੇ ਨੂੰ, ਮੈਨੂੰ ਜਾਣਦੇ ਨੇ ਸਾਰੇ, ਮੇਰੇ ਰਾਈਮ ਤੇ ਕਰਾਈਮ ਨੂੰ ਪਛਾਣਦੇ ਨੇ ਸਾਰੇ। ਮੇਰਾ ਯਾਰਾਂ ਸਰਕਾਰਾਂ ਤੋਂ ਭਰੋਸਾ ਉੱਠਿਆ, ਦਿਨ ਕੱਟਦਾ ਆ ਬਸ ਹੁਣ ਰੱਬ ਦੇ ਸਹਾਰੇ। ਭਾਜੀ thank you ਜੀ,
ਹੂੰ, ਇਹ ਮੁੰਡਾ ਲਿਖਦਾ ਵੀ ਆਪ ਹੈ ਜੀ,
ਲਿਖਦਾ ਵੀ ਆ
ਹਾਂਜੀ ਹਾਂਜੀ,
ਐ ਵੱਡੀ ਗੱਲ
ਵੀ, ਹਾਂਜੀ ਹਾਂ ਹਾਂ
ਸੋਹਣਾ ਲੱਗਦਾ ਮੁੰਡਾ।
ਹੈ, ਕਿਆ ਬਾਤ ਹੈ। ਲਓ ਜੀ, ਇਸੇ ਤਰ੍ਹਾਂ ਆਉਂਦੇ ਸਮਿਆਂ ਦੇ ਵਿੱਚ ਨਾ ਹੁਨਰਮੰਦ ਮਿੱਤਰਾਂ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਸਾਡੇ ਤੋਂ ਢਾਈ ਕੁ ਘੰਟੇ ਦੀ ਦੂਰੀ ਤੇ ਪਾਪਾ ਮੋਆ ਇੱਕ ਬਹੁਤ ਸੋਹਣਾ ਥਾਂ ਆ ਔਰ ਬੜਾ ਪਿਆਰਾ ਬੀਚ ਹੈ। ਹੁਣ ਤਾਂ ਸੁੱਖ ਨਾਲ ਦੋ ਗੁਰਦੁਆਰੇ ਵੀ ਆ, ਕਹਿੰਦੇ ਕੜਾਹ ਪ੍ਰਸ਼ਾਦ ਦੀ ਵੀ ਮੌਜ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਉਹ ਨਹੀਂ, ਹਾਂਜੀ ਬਹੁਤ ਵਧੀਆ ਹੁਣ ਤਾਂ ਜੀ, ਬਹੁਤ ਵਧੀਆ।
ਹਾਂਜੀ, ਚਲੋ ਬਹੁਤ ਵਧੀਆ ਜੀ। ਆਉਂਦੇ ਸਮਿਆਂ ਦੇ ਲਈ ਸ਼ੁਭ ਇੱਛਾਵਾਂ ਤੇ ਪ੍ਰਮਾਤਮਾ ਕਰੇ ਤੁਸੀਂ ਇਸੇ ਤਰ੍ਹਾਂ ਤਰੱਕੀਆਂ ਕਰੋ, ਚੜ੍ਹਦੀ ਕਲਾ 'ਚ ਰਹੋ, ਆਪਣੀ ਦੇਸ਼ ਕੌਮ ਦੀ ਸੇਵਾ 'ਚ ਹਾਜ਼ਰ ਰਹੋ ਤੇ ਗੀਤ ਸੰਗੀਤ ਵੀ ਇਦਾਂ ਹੀ ਗੂੰਜਦਾ ਰਹੇ। ਪੰਜਾਬ ਤੇ ਪੰਜਾਬੀਅਤ ਜ਼ਿੰਦਾਬਾਦ। ਤੁਹਾਡਾ ਤਿੰਨਾਂ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ।
Thank you ਭਾਜੀ,
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ,
thank you, thank you
ਧੰਨਵਾਦ ਜੀ।
thank you.
ਭਾਜੀ, thank you.
ਦੋਸਤੋ, ਇਹ ਸਨ ਸਾਡੇ ਨਾਲ ਤਿੰਨੇ ਭਰਾ ਪਾਪਾ ਮੋਆ ਤੋਂ, ਜਿਨ੍ਹਾਂ ਦੇ ਨਾਮ ਕਰਮਵਾਰ ਅਮਨਦੀਪ ਸਿੰਘ, ਜਸ਼ਨ ਬਰਾੜ ਤੇ ਪਾਲ ਵੀਰ ਸਾਡੇ ਨਾਲ ਸ਼ਾਮਲ ਹੋਏ ਸਨ। ਇਹਨਾਂ ਦੀ ਇਸ ਗੱਲਬਾਤ ਨੂੰ ਅੱਜ ਸ਼ਾਮੀ ਛੇ ਵਜੇ ਦੁਬਾਰਾ ਅਸੀਂ ਰੀਬ੍ਰੋਡਕਾਸਟ ਕਰਾਂਗੇ ਤੇ ਜਿਹੜੇ ਜਿਹੜੇ ਦਿਨੇ ਨਹੀਂ ਸੁਣ ਸਕੇ ਉਹ ਸ਼ਾਮ ਨੂੰ ਇਸ ਨੂੰ ਜ਼ਰੂਰ ਦੇਖਣ। ਤੁਹਾਡਾ ਸਾਰਿਆਂ ਦਾ।